ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਫਤਿਹਗੜ੍ਹ ਪੰਜਗਰਾਈਆਂ, ਸੰਗਰੂਰ ਜ਼ਿਲ੍ਹੇ ਦਾ ਇਹ ਪਿੰਡ ਹੈ। ਇਹਦੇ ਨੇੜੇ ਮਲੇਰਕੋਟਲਾ ਵੀ ਹੈ, ਬਰਨਾਲਾ ਵੀ ਨੇੜੇ ਹੈ, ਦੂਜੇ ਪਾਸੇ ਸੰਗਰੂਰ ਇਹਨੂੰ ਜ਼ਿਲ੍ਹਾ ਪੈਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਮੈਂਬਰ ਡੇਅਰੀ ਫਾਰਮ, ਤੇ ਇਹ ਬਾਈ ਵਪਾਰ ਦਾ ਕੰਮ ਵੀ ਕਰਦੇ ਆ ਤੇ ਨਾਲ ਇਹਨਾਂ ਦੇ ਕੋਲ ਪੱਕੇ ਦੁੱਧ ਤੇ ਲੱਗੇ ਹੋਏ ਪਸ਼ੂ ਵੀ ਬਹੁਤ ਸਾਰੇ ਆ। ਅੱਜ ਵੀਡੀਓ ਜਿਹੜੀ ਬਣਾ ਰਹੇ ਆ ਉਹ ਇਸ ਟਾਈਮ ਤੇ ਬਣਾ ਰਹੇ ਆ ਵੀ ਬਾਕੀ ਪਸ਼ੂ ਜਿਹੜੇ ਉਹ ਅਲੱਗ ਬਾਈ ਹੋਰੀ ਜਗ੍ਹਾ ਇਹਨਾਂ ਕੋਲ ਜਿੱਥੇ ਬੰਨ੍ਹ ਦਿੰਦੇ ਆ, ਨਹੀਂ ਤਾਂ ਤੁਹਾਨੂੰ ਇਹ ਪੂਰਾ ਬਰਾਂਡਾ ਜਿਹੜਾ ਉਹ ਘਰੇ ਰੱਖੀਆਂ ਮੱਝਾਂ ਦੇ ਨਾਲ ਭਰਿਆ ਦਿਸਣਾ ਸੀ। ਪਰ ਅੱਜ ਤੁਹਾਨੂੰ ਵਿਕਰੀ ਵਾਲੀਆਂ ਮੱਝਾਂ ਦੇ ਨਾਲ ਇਹ ਭਰਿਆ ਹੋਇਆ ਬਰਾਂਡਾ ਦਿਖਾਉਣੇ ਆ, ਜਿਹਦੇ 'ਚ ਛੇ ਮੱਝਾਂ ਤੇ ਇੱਕ ਗਾਂ। ਗਾਵਾਂ ਬਾਈ ਹੋਰੀ ਘੱਟ ਖਰੀਦਦੇ ਆ, ਪਰ ਵੱਛੀ ਇੱਕ ਤਾਜੀ ਸੂਈ ਸੋਹਣੀ ਲੱਗੀ ਬਾਈ ਨੂੰ ਤੇ ਉਹਦੇ ਕਰਕੇ ਬਾਈ ਕਹਿੰਦਾ ਉਹ ਖਰੀਦ ਲਿਆਂਦੀ। ਸੋ ਇੱਕ ਵੈੜ ਵੀ ਦਿਖਾ ਦੂੰਗਾ। ਮੱਝਾਂ ਤੇ ਇੱਥੇ ਜਦੋਂ ਵੀ ਵੀਡੀਓ ਦਿਖਾਈ ਦੀ ਹੈ ਦੋਸਤੋ ਟੌਪ ਦੀਆਂ ਹੀ ਹੁੰਦੀਆਂ। ਅੱਜ ਵੀ ਤੁਹਾਨੂੰ ਨਗੀਨੇ ਹੀ ਦਿਖਾਊਂਗਾ। ਸ਼ੁਰੂਆਤ ਦੋ ਚੰਗੀਆਂ ਮੱਝਾਂ ਤੋਂ ਕਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦਿਓ ਬਾਈ।
ਬਾਈ ਅੰਮ੍ਰਿਤਪਾਲ ਸਿੰਘ।
ਠੀਕ ਹੈ ਅੰਮ੍ਰਿਤਪਾਲ ਬਾਈ, ਮੈਂਬਰ ਡੇਅਰੀ ਫਾਰਮ ਰੱਖ ਲਿਆ ਫਿਰ ਫਾਰਮ ਦਾ ਨਾਮ ਆਪਣੇ ਦਾ।
ਹਾਂਜੀ ਬਾਈ।
ਮੈਂਬਰ ਮਤਲਬ ਇਹਦੇ ਪਿੱਛੇ ਕੀ ਲੌਜਿਕ ਹੈ ਕਿ ਇਸ ਟਾਈਮ ਮੌਜੂਦਾ ਮੈਂਬਰ ਆਪਾਂ?
ਮੌਜੂਦਾ ਮੈਂਬਰ ਹੀ ਸੀਗੇ ਜੀ ਇਸ ਇਲੈਕਸ਼ਨ 'ਚ ਆਪਾਂ।
ਠੀਕ ਹੈ, ਤਾਂ ਹੀ ਫਿਰ ਮੈਂਬਰ ਡੇਅਰੀ ਫਾਰਮ ਰੱਖਿਆ ਨਾਲ।
ਹਾਂਜੀ ਹਾਂਜੀ
ਅੱਛਾ ਬਾਈ, ਮੱਝਾਂ ਹੀ ਲਿਆਉਣੇ ਆ ਜ਼ਿਆਦਾ ਹਨਾ?
ਹਾਂਜੀ।
ਅੱਜ ਵੀ ਮੱਝਾਂ ਪਿਛਲੀ ਵਾਰ ਦੀ ਤਰ੍ਹਾਂ ਦੇਖ ਰਹੇ ਆ ਵੀ ਬਹੁਤ ਸੋਹਣੀਆਂ ਮੱਝਾਂ ਆ। ਪਹਿਲੇ ਨੰਬਰ ਤੇ ਜਿਹੜੀ ਮੱਝ ਖੜੀ ਹੈ, ਕੀ ਡਿਟੇਲ ਹੈ ਇਹਦੀ?
ਇਹ ਬਾਈ ਜੀ ਦੂਜੇ ਸੂਏ ਆ ਜੀ।
ਕਿੰਨਾ ਚਿਰ ਲਊ ਸੂਣ ਚ ਇਹ?
ਤਕਰੀਬਨ ਹਜੇ ਚਾਰ ਤੋਂ ਪੰਜ ਦਿਨ ਕੱਢ ਜੂ ਜੀ।
ਠੀਕ ਹੈ। ਅੱਛਾ, ਕੀ ਡਿਮਾਂਡ ਰਹਿਣੀ ਹੈ, ਰੇਟ ਕੀ ਰਹੂਗਾ ਇਹਦਾ?
ਡਿਮਾਂਡ ਇਹਦੀ ਇੱਕ ਲੱਖ ਪਝੱਤਰ ਹਜ਼ਾਰ ਜੀ।
ਇੱਕ ਲੱਖ ਪਝੱਤਰ ਹਜ਼ਾਰ। ਠੀਕ ਹੈ, ਖੋਲਿਓ ਬਾਈ ਇਹਨੂੰ।
ਹਾਂਜੀ।
ਸੋ ਦੋਸਤੋ ਪਹਿਲੇ ਨੰਬਰ ਤੇ ਮੱਝ ਦੇਖਿਓ ਤੁਸੀਂ। ਸੋ ਦੋਸਤੋ ਇਹਦੀ ਮੱਝ ਦੀ ਬਿਊਟੀ ਤੁਹਾਨੂੰ ਦਿਖਾਉਣਾ ਹੈ। ਸਿੰਗਾਂ ਤੋਂ ਸ਼ੁਰੂ ਹੋ ਜਾਓ ਜੇ, ਪਤਲਾ ਸਿੰਗ, ਗੋਲ ਤੇ ਕੱਦ ਕਾਠ ਦਾ ਅੰਦਾਜ਼ਾ ਤੁਸੀਂ ਲਾ ਲਓ। ਬਾਈ ਰੋਕੀ ਮੜਾ, ਗੋਹਾ ਕਰੂਗੀ ਦੋਸਤੋ, ਹਵਾਨਾ ਨੇ ਪੂਰਾ ਹੀ ਦਿਖਾ ਲੈਣਾ, ਬਾਕੀ ਆਪਾਂ ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ। ਇੱਕ ਲੱਖ ਤੇ ਪਝੱਤਰ ਹਜ਼ਾਰ ਇਹਦੀ ਡਿਮਾਂਡ ਹੈ। ਥੋੜਾ ਬਹੁਤ ਮਾਨਤਾਨ ਹੋ ਜਾਂਦਾ ਹੁੰਦਾ ਮੌਕੇ ਤੇ, ਬਾਕੀ ਤੁਸੀਂ ਆ ਕੇ ਪਹਿਲਾਂ ਪਸ਼ੂ ਦੇਖਿਆ ਕਰੋ। ਮੁੱਲ ਮਤਲਬ ਉਵੇਂ ਠਾਹ ਸੋਟੇ ਨਹੀਂ ਹੁੰਦੇ ਕਿਉਂਕਿ ਵਪਾਰ ਦਾ ਕੰਮ ਆ, ਖਰੀਦੀ ਹੋਈ ਹੈ, ਪਤਾ ਹੈ ਵੀ ਕਿੰਨੇ ਦੀ ਵੇਚ ਲਾਂਗੇ। ਸੋ ਜਿਹਨੂੰ ਇਸ ਰੇਟ ਦੇ ਹਿਸਾਬ ਤੇ ਜੱਚਦੀ ਉਹ ਵੀਰ ਮੱਝ ਵੀ ਆ ਕੇ ਜ਼ਰੂਰ ਦੇਖਿਓ। ਬਈ ਉਧਰ ਨੂੰ ਇੱਕ ਵਾਰ ਹੋਰ ਲਿਜਾਇਓ ਜੀ। ਲੰਬਾਈ ਫੁੱਲ ਆ ਦੋਸਤੋ, ਥਣ ਦਾ ਸਾਈਜ਼ ਸੋਹਣਾ ਹੈ, ਪੰਜ ਚਾਰ ਦਿਨ ਅਜੇ ਲੈਂਦੀ ਹੈ। ਬਾਕੀ ਪੁੜਿਆਂ ਵਾਲੇ ਪਾਸੋਂ ਤੁਸੀਂ ਦੇਖੋਗੇ ਬਿਲਕੁਲ ਚੌਰਸ, ਜਿਵੇਂ ਇੱਕੋ ਜਿਹੇ ਮਿੰਤੀ ਦੇ ਨਾਲ ਪੁੜੇ ਹੁੰਦੇ ਆ, ਇਸ ਤਰ੍ਹਾਂ ਦੇ ਆ। ਚੰਗੇ ਕੱਦ ਕਾਠ ਦੀ ਮੱਝ ਦੋਸਤੋ, ਚੰਗੀ ਕੀਮਤ ਤੇ ਮਿਲਣੀ ਹੈ, ਸੋਹਣੇ ਢਾਂਚੇ ਦੀ ਹੈ। ਬਾਕੀ ਜੋ ਸਟਰਕਚਰ ਆ ਉਹ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ। ਵਜਨ ਫੁੱਲ ਹੈ, ਪਰ ਅਗਲੀਆਂ ਲੱਤਾਂ ਦੇ ਵਿੱਚ ਤੁਹਾਨੂੰ ਉਹ ਬਾਹੂ ਜਿਹਾ ਜਿਹੜਾ ਮਾਸ ਜਿਹਾ ਵਧਿਆ ਹੁੰਦਾ ਉਹ ਬਿਲਕੁਲ ਹੀ ਨਹੀਂ ਨਜ਼ਰ ਆਉਣਾ।
ਸੋ ਬੈਕ ਸਾਈਡ ਤੋਂ ਹਵਾਨਾ ਦੇਖੋ, ਹਜੇ ਪੰਜ ਚਾਰ ਦਿਨ ਲੈਂਦੀ ਹੈ ਦੋਸਤੋ, ਤਾਂ ਹੋਰ ਮੱਝ ਨੇ ਤਿਆਰ ਹੋਣਾ। ਹਜੇ ਕੋਈ ਵੀ ਪੁੜਿਆਂ ਵਾਲੇ ਪਾਸੋਂ ਤੁਹਾਨੂੰ ਕਿਤੋਂ ਵੀ ਢਿੱਲੀ ਪੈਂਦੀ ਨਹੀਂ ਦਿਸੀ ਹੋਣੀ, ਕਿਉਂਕਿ ਹਜੇ ਇਹ ਮੱਝ ਨੇ ਦਿਨ ਲੈਣੇ ਹੈ। ਤੇ ਸੁਭਾਅ ਵੀ ਮੈਨੂੰ ਇਦਾਂ ਦਾ ਲੱਗਾ ਜਿਵੇਂ ਇਹਦੀ ਬਾਡੀ ਬਣਤਰ ਹੈ, ਵੱਡੀ ਹੈ ਮੱਝ, ਤਾਂ ਜਿੱਧਰ ਨੂੰ ਮਰਜ਼ੀ ਬਾਈ ਤੋਰੀ ਫਿਰਦਾ ਉਵੇਂ ਮਗਰ ਤੁਰੀ ਜਾਂਦੀ ਹੈ, ਕੋਈ ਮਤਲਬ ਪਸ਼ੂ ਤਕਲੀਫ ਨਹੀਂ ਦਿੰਦਾ। ਜਿਵੇਂ ਵਜਨ ਵਾਲੀ ਮੱਝ ਹੈ, ਤਾਕਤ ਆਪਦੀ ਦਿਖਾ ਸਕਦੀ ਹੈ। ਸੋ ਪਹਿਲੇ ਨੰਬਰ ਤੇ ਬਹੁਤ ਸੋਹਣੀ ਮੱਝ ਹੈ ਦੋਸਤੋ, ਇੱਕ ਲੱਖ ਤੇ ਪਝੱਤਰ ਹਜ਼ਾਰ ਰੇਟ ਹੈ। ਲਿਆਓ ਬਾਈ। ਮੈਂਬਰ ਡੇਅਰੀ ਫਾਰਮ ਫਤਿਹਗੜ੍ਹ ਪੰਜ ਗਰਾਈਆਂ ਪਿੰਡ ਦਾ ਨਾਮ ਹੈ ਜਿੱਥੇ ਵੀਡੀਓ ਬਣਾ ਰਹੇ ਹਾਂ। ਤੀਜੀ ਚੌਥੀ ਵੀਡੀਓ ਹੈ। ਜਦੋਂ ਵੀ ਵੀਡੀਓ ਬਣਾਉਣ ਆਏ ਆ, ਮਨ ਨੂੰ ਹਰੇਕ ਪਸ਼ੂ ਇਦਾਂ ਲੱਗਾ ਵੀ ਭਾਵੇਂ ਆਪ ਖੋਲ ਕੇ ਘਰੇ ਆਪਦੇ ਦੁੱਧ ਤੇ ਲਾ ਲਈਏ, ਮਤਲਬ ਇਹ ਨਹੀਂ ਗੱਲ ਵੀ ਕੋਈ ਕਮੀ ਹੋਊਗੀ। ਹਾਲਾਂਕਿ ਰੇਟ ਜਿਹੜੀ ਕੀਮਤ ਆ ਉਹਦੇ ਹਿਸਾਬ ਤੇ ਤੁਹਾਨੂੰ ਜਚਣਾ ਚਾਹੀਦਾ ਜਿਹਨੇ ਪੈਸੇ ਲਾਉਣੇ ਆ, ਪਰ ਕਮੀ ਕਿਸੇ ਪੱਖ ਤੋਂ ਨਹੀਂ। ਸੌਦਾ ਹੋਣਾ, ਰੇਟ ਰਲਣਾ ਉਹ ਅਲੱਗ ਗੱਲ ਹੁੰਦੀ ਹੈ। ਹਵਾਨਾ ਬੈਕ ਸਾਈਡ ਤੋਂ ਵੀ ਦੇਖੋ ਮੱਝ ਦਾ, ਪਛਾਣ ਨੂੰ ਵੀ ਚੰਗਾ ਰੱਖੂਗੀ। ਬਾਕੀ ਉੱਤੋਂ ਬਣਤਰ ਤੁਸੀਂ ਦੇਖ ਸਕਦੇ ਹੋ। ਹਾਈਟ ਦਾ ਅੰਦਾਜ਼ਾ ਲਾ ਲਿਓ ਦੋਸਤੋ, ਲਗਭਗ ਮੇਰੇ ਖਿਆਲ 'ਚ ਵੀ ਚਾਰ ਫੁੱਟ ਦੇ ਆਸ-ਪਾਸ ਉਰਲੇ ਪਾਸੇ ਵਾਲੀ ਪੈਪ ਹੋਊਗੀ, ਤੇ ਉਹਦੇ ਉੱਤੋਂ ਦੀ ਕਿੰਨੀ ਕੁ ਦਿਸਦੀ ਹੈ ਉਹ ਤੁਸੀਂ ਇਹਦੀ ਜੱਜਮੈਂਟ ਕਰ ਲਿਓ। ਮਤਲਬ ਫੁੱਲ ਹਾਈਟ ਲੈਂਥ ਵਾਲੀ ਇੱਕ ਮੱਝ ਪਹਿਲੇ ਨੰਬਰ ਤੇ ਹੈ। ਇਹ ਤੋਂ ਬਾਅਦ ਚ ਦੂਜੇ ਨੰਬਰ ਤੇ ਜਿਹੜੀ ਮੱਝ ਉਹਦੀ ਜਾਣਕਾਰੀ ਬਾਈ ਤੋਂ ਲਵਾਂਗੇ। ਅੰਮ੍ਰਿਤਪਾਲ ਬਾਈ, ਜਿਹੜੀ ਦੋ ਨੰਬਰ ਤੇ ਮੱਝ ਖੜੀ ਹੈ ਉਹਦਾ ਸੂਆ ਕਿੰਨਾ?
ਦੂਜੇ ਸੂਏ ਜੀ।
ਕਿੰਨਾ ਟਾਈਮ ਲਊਗੀ?
ਇਹ ਵੀ ਤਿੰਨ ਚਾਰ ਦਿਨ ਕੱਢ ਜੂ ਜੀ ਹਜੇ।
ਤਿੰਨ ਚਾਰ ਦਿਨ ਹਜੇ ਕੱਢ ਜੂਗੀ।
ਹਾਂਜੀ।
ਕੀ ਡਿਮਾਂਡ ਰਹਿਣੀ ਹੈ ਬਾਈ ਇਹਦੀ?
ਇਹਦਾ ਇੱਕ ਲੱਖ ਸੱਤਰ ਹਜ਼ਾਰ ਜੀ।
ਠੀਕ ਹੈ, ਖੋਲੀ ਬਾਈ ਨੂੰ। ਸੋ ਦੋਸਤੋ ਹਜੇ ਤਿੰਨ ਚਾਰ ਦਿਨ ਇਹ ਵੀ ਮੱਝ ਲਊਗੀ। ਇੱਕ ਲੱਖ ਤੇ ਸੱਤਰ ਹਜ਼ਾਰ ਇਹਦਾ ਰੇਟ ਹੈ ਜਿਹੜੀ ਦੋ ਨੰਬਰ ਤੇ ਹੁਣ ਬਾਈ ਖੋਲੂਗਾ। ਇਹਨੇ ਪੁੜੇ ਥੋੜੇ ਥੋੜੇ ਨਮਾਉਣੇ ਸ਼ੁਰੂ ਕਰਤੇ ਆ। ਢਾਂਚਾ ਇਹਦਾ ਵੀ ਵੱਡਾ, ਦੂਜੀ ਨਾਲੋਂ ਉੱਨੀ ਇੱਕੀ ਹਾਈਟ ਦਾ ਫਰਕ ਜ਼ਰੂਰ ਹੈਗਾ। ਇੱਕ ਲੱਖ ਤੇ ਸੱਤਰ ਹਜ਼ਾਰ ਇਹਦੀ ਡਿਮਾਂਡ ਬਾਈ ਨੇ ਰੱਖੀ ਹੈ।
ਦੇਖ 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 ਦੇਖ।
ਸੋ ਸਿੰਗਾਂ ਦੀ ਬਣਾਵਟ ਦੋਸਤੋ ਇਹਦੇ ਵੀ ਬਿਲਕੁਲ ਕੁੰਡੇ ਸਿੰਗ ਹੈ। ਹਵਾਨਾ ਚੰਗਾ ਬਣਾਈ ਬੈਠੀ ਹੈ। ਬਾਕੀ ਹਜੇ ਦਿਨ ਇਹ ਲਊਗੀ ਪੰਜ ਚਾਰ, ਬਾਈ ਕਹਿੰਦਾ ਵੀ ਹੋਰ ਲੈ ਸਕਦੀ ਹੈ ਸੂਣ ਚ। ਤਿਆਰੀ ਕਰਮ ਵਾਲੀ ਸੋਹਣੀ ਫੜਦੀ ਆਉਂਦੀ ਹੈ। ਢਾਂਚਾ ਇਹਦਾ ਵੀ ਚੜਾਈ ਚ ਹੈ। ਲਗਭਗ ਇਹ ਜੇ ਹੁਣ ਦੂਰ ਤੋਂ ਦੇਖਦੇ ਹਾਂ ਤੇ ਜੈਡ ਬਲੈਕ ਹੀ ਹੈ, ਨਾ ਤਾਂ ਕੋਈ ਪੂਛ ਚ ਵਾਲ ਵਾਈਟ ਨਜ਼ਰ ਆ ਰਿਹਾ ਤੇ ਨਾ ਮੱਥੇ ਦੇ ਵਿੱਚ। ਬਾਕੀ ਇਹਦੇ ਰੰਗ ਦੀ ਜਿਹੜੀ ਛਾਈ ਹੈ, ਜਿਵੇਂ ਕਲਰ ਹੈ, ਉਹ ਵੀ ਪੂਰਾ ਬਲੈਕ ਤੁਹਾਨੂੰ ਝਲਕ ਪੈਂਦੀ ਹੋਣੀ। ਅੱਗੇ ਨੂੰ ਵੀ ਹਵਾਨਾ ਚੰਗਾ ਦੱਸੋ, ਬਾਕੀ ਪਿਛਾਂਹ ਨੂੰ ਹਵਾਨਾ ਤੁਸੀਂ ਵੀਡੀਓ 'ਚੋਂ ਦੇਖ ਹੀ ਲਿਆ। ਇਹਦਾ ਇੱਕ ਗੇੜਾ ਹੋਰ ਅੱਗੋਂ ਮੋੜ ਕੇ ਲਿਆਵਾਂਗੇ ਇਹਨੂੰ ਆਪਾਂ, ਤੇ ਤੁਸੀਂ ਫੇਰ ਇਹਦਾ ਹਵਾਨੇ ਦੀ ਜੱਜਮੈਂਟ ਕਰਿਓ। ਜ਼ਿਆਦਾ ਤੋਰਨ ਪਿੱਛੇ ਕਾਰਨ ਇਹ ਹੁੰਦਾ ਵੀ ਇੱਕ ਤਾਂ ਕਲੀਅਰ ਢਾਂਚਾ ਸਮਝ 'ਚ ਆ ਜਾਂਦਾ, ਅੱਗੋਂ ਹੀ ਮੋੜੀ ਬਈ, ਤੇ ਦੂਜਾ ਫਾਇਦਾ ਇਹ ਹੋ ਜਾਂਦਾ ਵੀ ਜਦੋਂ ਧੁੱਪ ਛਾਂ ਦਾ ਚੱਕਰ ਜਿਹੜਾ ਉਹ ਨਹੀਂ ਬਣਦਾ, ਕਿਤੇ ਨਾ ਕਿਤੇ ਤੁਹਾਨੂੰ ਹਵਾਨਾ ਕਲੀਅਰ ਦਿਸ ਜੂਗਾ।
ਸੋ ਬਿਲਕੁਲ ਕੁੰਡੇ ਸਿੰਗਾਂ ਦੀ, ਇਹਦਾ ਰੇਟ ਇੱਕ ਲੱਖ ਤੇ ਸੱਤਰ ਹਜ਼ਾਰ ਹੈ। ਮਾਨਤਾਨ ਦੋਨਾਂ ਮੱਝਾਂ ਚੋਂ ਹੀ ਬਾਈ ਥੋੜਾ ਬਹੁਤ ਕਰੂਗਾ ਜ਼ਰੂਰ, ਉਹ ਤੁਸੀਂ ਗੱਲਬਾਤ ਕਰ ਲਿਓ। ਬਾਕੀ ਤੁਹਾਨੂੰ ਕਿੰਨੇ 'ਚ ਜੱਚਦੇ ਆ ਪਸ਼ੂ, ਤੁਸੀਂ ਉਸ ਹਿਸਾਬ ਤੇ ਰੇਟ ਲਾਇਓ, ਕਿਉਂਕਿ ਵਪਾਰ ਦਾ ਕੰਮ ਹੈ, ਵਪਾਰੀ ਵੀਰ ਗੁੱਸਾ ਨਹੀਂ ਕਰਦੇ ਹੁੰਦੇ, ਤੁਸੀਂ ਆਪਦੀ ਜੱਚਦੀ ਕੀਮਤ ਲਾ ਸਕਦੇ ਹੁੰਦੇ। ਲਿਆ ਬਾਈ ਅਗਾੜੀ ਵਾਲੇ ਥਣ ਵੀ ਦੱਸੋ, ਇਹਦੇ ਬਿਲਕੁਲ ਬਰਾਬਰ ਦੇ ਆ ਪਿਛਲੇ ਥਣਾਂ ਦੇ। ਮੈਂ ਇਸ ਸਾਈਡ ਤੇ ਰਹੂੰਗਾ, ਹੁਣ ਮੱਝ ਇੱਧਰ ਦੀ ਘੁੰਮ ਜੂਗੀ, ਇਹਦੇ ਨਾਲ ਤੁਹਾਨੂੰ ਹੋਰ ਕਲੀਅਰ ਹੋ ਜੂ। ਧੜ ਚੰਗੀ ਹੈ ਦੱਸੋ, ਤੇ ਇਹ ਮਧਰੀ ਗੋਡੀ ਵਾਲੀਆਂ ਮੱਝਾਂ ਜਿਹੜੀਆਂ ਹੁੰਦੀਆਂ ਉਹ ਮੱਝਾਂ ਦੇ ਵਿੱਚੋਂ ਹੈ। ਆਮ ਤੌਰ ਤੇ ਮਧਰੀ ਗੋਡੀ ਦੀ ਮੱਝ ਜਿਹੜੀ ਦੁੱਧ ਨੂੰ ਉਹ ਵੀ ਚੰਗੀ ਮੰਨੀ ਜਾਂਦੀ ਹੈ। ਬੰਦ ਪਏ। ਸੋ ਇਹ ਦੋ ਨੰਬਰ ਦੇ ਉੱਤੇ ਮੱਝ ਸੀ ਜਿਹੜੀ ਵਿਕਰੀ ਵਾਲੀ ਹੈ। ਸੋ ਦੋਸਤੋ ਤਿੰਨ ਨੰਬਰ ਤੇ ਇੱਕ ਝੋਟੀ ਬੜੀ ਸੋਹਣੀ ਤਾਜੀ ਸੂਈ ਵੀ ਹੈ। ਅੰਮ੍ਰਿਤਪਾਲ ਬਾਈ, ਕਿੰਨਵਾਂ ਸੂਆ ਸੂਈ ਹੈ?
ਇਹ ਪਲੂਣ ਕੱਟੀ ਹੋਈ ਹੈ ਜੀ।
ਪਹਿਲਾ ਸੂਆ।
ਹਾਂਜੀ।
ਕਦੋਂ ਸੂਈ ਹੈ ਇਹ?
ਇਹ ਰਾਤ ਦੀ ਸੂਈ ਹੈ ਜੀ।
ਰਾਤ ਹੀ ਸੂਈ ਹੈ। ਹਵਾਨਾ ਹੁਣ ਖਾਲੀ ਜਿਹੇ ਵਾਂਗੂ ਦਿਸਦਾ ਹੈ।
ਸਾਫ ਕਰੀ ਵੀ ਹੈ ਜੀ ਬਿਲਕੁਲ।
ਠੀਕ ਹੈ।
ਹਾਂਜੀ।
ਬੱਚਾ ਕੀ ਦਿੱਤਾ ਇਹਨੇ?
ਬੱਚਾ ਕੱਟਾ ਜੀ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਇੱਕ ਲੱਖ ਵੀਹ ਹਜ਼ਾਰ ਜੀ।
ਖੋਲੀ ਬਈ ਨੂੰ। ਸੋ ਦੋਸਤੋ ਪਹਿਲਣ ਝੋਟੀ, ਬੱਚਾ ਕੱਟਾ ਹੈ, ਹਵਾਨਾ ਤੁਹਾਨੂੰ ਖਾਲੀ ਜਿਹੇ ਵਾਂਗੂ ਲੱਗੂ, ਕਿਉਂਕਿ ਬਾਈ ਕਹਿੰਦਾ ਵੀ ਸਾਰੀ ਚੋਤੀ ਇਹ ਸਾਫ਼ ਕਰਤੀ ਬੌਲੇ ਤੋਂ। ਅਗਲੇ ਪਾਸੋਂ ਹਵਾਨਾ ਜ਼ਿਆਦਾ ਚੰਗਾ ਇਸ ਟਾਈਮ ਦਿਸ ਰਿਹਾ, ਬਾਕੀ ਜਦੋਂ ਸ਼ਾਮ ਨੂੰ ਭਰੂਗੀ ਉਦੋਂ ਜੱਜਮੈਂਟ ਤੁਹਾਨੂੰ ਹੋ ਜਾਣੀ ਹੈ। ਸੋ ਦੇਖੋ ਦੋਸਤੋ ਇਹਦਾ ਢਾਂਚਾ, ਹਵਾਨਾ ਤੁਰਦੀ ਸੋਹਣਾ ਦਿਖਾਉਂਦੀ ਹੈ। ਹਵਾਨਾ ਹੈ ਵੀ ਇਹਦਾ ਮੇਰੇ ਖਿਆਲ 'ਚ ਹੋ ਸਕਦਾ ਵੀ ਅੱਗੋਂ ਹਵਾਨਾ ਜ਼ਿਆਦਾ ਭਾਰਾ ਰੱਖੇ ਇਹ, ਪਰ ਜਦੋਂ ਪੂਰਾ ਭਰੀ ਵੀ ਤੁਸੀਂ ਦੇਖੋਗੇ ਉਦੋਂ ਜੱਜਮੈਂਟ ਸਹੀ ਹੋਣੀ ਹੈ। ਇਹ ਵੀ ਜੈਡ ਬਲੈਕ ਹੀ ਹੈ। ਇੱਕ ਲੱਖ ਤੇ ਵੀਹ ਹਜ਼ਾਰ ਰੇਟ ਆ ਦੋਸਤੋ। ਰਾਤ ਸੂਈ ਹੈ, ਸੂਆ ਪਹਿਲਾ। ਜਦੋਂ ਘੁੰਮਦੀ ਹੈ ਉਦੋਂ ਤੁਸੀਂ ਇਹਦੀ ਬਾਡੀ ਬਣਤਰ ਦੇਖ ਲਓ, ਬਾਕੀ ਹਵਾਨਾ ਆ ਕੇ ਵੀ ਦੇਖੋਗੇ ਚੰਗਾ ਦਿਖਾਊਗੀ। ਵੀਡੀਓ 'ਚੋਂ ਮੈਨੂੰ ਨਹੀਂ ਪਤਾ ਵੀ ਹੁਣ ਤੁਹਾਨੂੰ ਕਿੱਦਾਂ ਦਾ ਦਿਸ ਰਿਹਾ ਹੋਣਾ। ਬਈ ਗੋਹਾ ਕਰ ਲੈਂਦੇ ਨੂੰ। ਸੋ ਹੁਣ ਹਵਾਨਾ ਇਹਨੇ ਪੂਰਾ ਹੀ ਦਿਖਾ ਲੈਣਾ ਦੋਸਤੋ, ਚੰਗਾ ਹਵਾਨਾ ਦਿਖਾ ਰਹੀ ਹੈ। ਮੈਂ ਪਹਿਲਾਂ ਹੀ ਇਹ ਗੱਲ ਦੱਸ ਰਿਹਾ ਸੀ। ਉਹ ਤੁਸੀਂ ਇਹਦਾ ਹਵਾਨਾ ਦੇਖ ਲਓ, ਅੱਗੋਂ ਵੀ ਹਵਾਨਾ ਇਹਦਾ ਚੰਗਾ ਦਿਸਦਾ। ਸੋ ਇਹ ਬਿਲਕੁਲ ਤਾਜੀ ਸੂਈ ਵੀ ਪਹਿਲਣ ਝੋਟੀ ਤੁਸੀਂ ਹੁਣ ਸਕਰੀਨ ਉੱਤੇ ਦੇਖ ਰਹੇ ਹੋ। ਜਿਹਨੂੰ ਪਸੰਦ ਆਵੇ ਤਾਂ ਕਰ ਲਿਓ ਸੰਪਰਕ ਦੋਸਤੋ ਬਾਈ ਦੇ ਨਾਲ।
ਪੂਰੀ ਠੰਡੀ ਮਿੱਠੀ ਆ ਬਾਈ ਜੀ ਇਹ, ਕੋਈ ਐ ਨਹੀਂ ਕੋਈ ਗੱਲ ਔਲ ਊਲ ਜਮਾ ਨਹੀਂ ਕਰੀ ਕੱਟੀ ਨੇ।
ਠੀਕ ਹੈ, ਠੀਕ ਹੈ, ਬੰਦ ਬਾਈ।
ਹਾਂਜੀ।
ਸੋ ਦੋਸਤੋ ਹੈ ਪਹਿਲਣ ਝੋਟੀ, ਪਰ ਕੋਈ ਔਲ ਨਹੀਂ ਮਨਾਈ ਇਹਨੇ। ਬਾਈ ਕਹਿੰਦਾ ਵੀ ਦੁੱਧ ਚਵਾਈ ਦੇ ਵਿੱਚ ਪੂਰੀ ਸੀਲ ਸ਼ਰੀਫ ਹੈ, ਕੁੰਡੇ ਤੇ ਛੋਟੇ ਸਿੰਗਾਂ ਦੀ ਹੈ। ਚਾਰ ਨੰਬਰ ਤੇ ਵੀ ਦੋਸਤੋ ਜਿਹੜੀ ਮੱਝ ਹੈ ਇਹ ਤਾਜੀ ਸੂਈ ਵੀ ਹੈ, ਹਵਾਨਾ ਕਿਰਾ ਖੜੀ ਦਾ ਦੇਖੋ। ਅੰਮ੍ਰਿਤ ਬਾਈ, ਜਿਹੜੀ ਚਾਰ ਨੰਬਰ ਤੇ ਝੋਟੀ ਕਿੰਨਵਾਂ ਸੂਆ ਇਹ?
ਇਹ ਦੂਜੇ ਸੂਏ ਬਾਈ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਹਫਤਾ ਹੋ ਗਿਆ ਜੀ।
ਕਿੰਨਾ ਦੁੱਧ ਹੋਊਗਾ ਹੁਣ?
ਦੁੱਧ ਇਸ ਟਾਈਮ ਜੀ ਕੰਡੇ ਵਾਲਾ ਗਿਆਰਾਂ ਕਿਲੋ ਹੈ ਜੀ।
ਕੀ ਰੇਟ ਰਹਿਣਾ ਬਾਈ ਇਹਦਾ?
ਇਹਦਾ ਮੁੱਲ ਇੱਕ ਲੱਖ ਵੀਹ ਹਜ਼ਾਰ ਜੀ।
ਠੀਕ ਹੈ, ਖੋਲੀ ਬਾਈ ਨੂੰ। ਸੋ ਦੋਸਤੋ ਰੇਟ ਇੱਕ ਲੱਖ ਤੇ ਵੀਹ ਹਜ਼ਾਰ ਹੈ। ਇਹ ਦੂਜਾ ਸੂਆ ਝੋਟੀ, ਹਫਤਾ ਹੋ ਗਿਆ ਸੂਈ ਨੂੰ, ਗਿਆਰਾਂ ਕਿਲੋ ਕੰਡੇ ਵਾਲਾ ਦੁੱਧ ਹੈਗਾ। ਬੱਚਾ ਇਹਦੇ ਨਾਲ ਕੱਟੀ ਹੈ। ਸਿੰਗ ਇਹਦਾ ਵੀ ਸੋਹਣਾ ਦੋਸਤੋ, ਮੁੜਿਆ ਹੋਇਆ ਸਿੰਗ, ਪਤਲੀ ਚਮੜੀ ਦੀ ਇਹ ਝੋਟੀ ਹੈ।
ਹਵਾਨੇ ਦੀ ਬਣਾਵਟ ਇਹਦੀ ਤੁਸੀਂ ਇਹ ਅੰਦਰ ਖੜੀ ਤੋਂ ਵੀ ਦੇਖ ਲਈ ਹੋਣੀ ਹੈ। ਥਣ ਸੋਹਣਾ ਇਹਦਾ, ਹੱਥੀਂ ਚੁਆਈ ਵਾਲਾ। ਬਾਕੀ ਇਹਦਾ ਵੀ ਰੇਟ ਇੱਕ ਲੱਖ ਤੇ ਵੀਹ ਹਜ਼ਾਰ ਹੈ। ਘੁਮਾ ਲਓ ਬਾਈ। ਸੋ ਇਹ ਦੂਜਾ ਸੂਆ, ਇੱਕ ਤੁਹਾਨੂੰ ਪਹਿਲਣ ਝੋਟੀ ਦਿਖਾਤੀ, ਇੱਕ ਦੂਜਾ ਸੂਆ, ਦੋਨਾਂ ਦਾ ਰੇਟ ਸੇਮ ਹੈ। ਪਸ਼ੂ ਜਿਹੜਾ ਜਚਿਆ ਉਹਦੀ ਆ ਕੇ ਤੁਸੀਂ ਤਸੱਲੀ ਕਰ ਲਿਓ ਜੇ। ਇਹ ਚੌਥੇ ਨੰਬਰ ਤੇ ਤੁਹਾਨੂੰ ਮੱਝ ਦਿਖਾ ਰਿਹਾ। ਟੋਟਲ ਮੈਂ ਸੱਤ ਪਸ਼ੂ ਦਿਖਾਉਣੇ ਆ, ਲਾਸਟ ਉੱਤੇ ਵੈੜ ਦਿਖਾਊਂਗਾ। ਇਹ ਤੋਂ ਬਾਅਦ ਚ ਦੋ ਮੱਝਾਂ ਹੋਰ ਤੁਹਾਨੂੰ ਦਿਖਾਉਣੀਆਂ। ਸੋ ਇਹਦਾ ਹਵਾਨਾ ਫੇਰ ਤੁਸੀਂ ਦੇਖ ਸਕਦੇ ਹੋ, ਚੰਗਾ ਸੋਹਣਾ ਰੁੱਖ ਹਵਾਨੇ ਦਾ ਦਿਸਦਾ ਇਸ ਟਾਈਮ ਇਹਦਾ, ਥਣ ਵੀ ਇਹਦੇ ਚੰਗੇ ਆ। ਇਹ ਤੋਂ ਬਾਅਦ ਚ ਪੰਜ ਨੰਬਰ ਦੇ ਉੱਤੇ ਇੱਕ ਮੱਝ ਗੱਭਣ ਹੈ, ਇਹਦੀ ਡਿਟੇਲ ਪੁੱਛ ਲੈਂਦੇ। ਇਹ ਕੱਚੀਆਂ ਮੱਝਾਂ ਹੈ, ਬੂਰੀ ਤੇ ਨਾਲ ਕਾਲੀ, ਦੋਨੇ ਹੀ ਦਿਖਾ ਦੇਣੀਆਂ, ਬਾਕੀ ਤੁਸੀਂ ਆ ਕੇ ਦੇਖ ਲਓ ਜੇ। ਬਾਈ ਜਿਹੜੀ ਇਹ ਕਾਲੀ ਮੱਝ ਹਜੇ ਕੱਚੀ ਖੜੀ ਹੈ ਪੰਜ ਨੰਬਰ ਤੇ, ਕਿੰਨਾ ਟਾਈਮ ਲਊ ਸੂਣ ਚ?
ਹਾਂਜੀ ਬਾਈ। ਇਹ ਬਾਰਾਂ ਤੇਰਾਂ ਦਿਨ ਲਊ ਜੀ ਹਜੇ ਘੱਟੋ ਘੱਟ।
ਕੀ ਰੇਟ ਰਹੂਗਾ ਬਾਈ ਇਹਦਾ?
ਰੇਟ ਜੀ ਇਹਦਾ ਮੌਕੇ ਦਾ ਰੇਟ ਆ ਜੀ ਹੁਣ ਦਾ।
ਹੁਣ ਦਾ ਕੀ ਰੱਖਾਂਗੇ?
ਹੁਣ ਦਾ ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਜੈਸ ਨੋ ਹੀ ਆ ਬਸ ਜੀ ਇਹਦਾ।
ਠੀਕ ਹੈ, ਖੋਲ ਲਈ ਬਾਈ। ਸੋ ਦੋਸਤੋ ਅੱਜ ਦਾ ਰੇਟ ਇੱਕ ਲੱਖ ਤੇ ਪੰਦਰਾਂ ਹਜ਼ਾਰ, ਜਿਹੜਾ ਵੀਰ ਪਸੰਦ ਕਰੇ। ਇਹ ਤੋਂ ਬਾਅਦ ਚ ਰੇਟ ਜਿਹੜਾ ਉਹ ਤਿਆਰੀ ਦੇ ਹਿਸਾਬ ਤੇ ਹੋਊਗਾ। ਸਿੰਗ ਥੋੜਾ ਖੁੱਲਾ ਹੋ ਕੇ ਮੁੜਿਆ ਹੋਇਆ, ਢਾਂਚਾ ਪੂਰਾ ਭਾਰਾ ਇਹਦਾ ਵੀ। ਹਵਾਨਾ ਹਜੇ ਦਸਾਂ ਬਾਰਾਂ ਦਿਨਾਂ ਦੀ ਕੱਚੀ ਦਾ ਤੁਸੀਂ ਅੱਜ ਦੇਖ ਲਓ। ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਅੱਜ ਦਾ ਇਹਦਾ ਰੇਟ ਬਾਈ ਨੇ ਰੱਖਿਆ। ਬਾਕੀ ਰੇਟ ਜਿਹੜਾ ਉਹ ਤਿਆਰੀ ਦੇ ਹਿਸਾਬ ਤੇ ਵੱਧ ਵੀ ਸਕਦਾ। ਸੋ ਜੇ ਹੁਣ ਕੋਈ ਵੀਰ ਖਰੀਦਦਾ ਤਾਂ ਇਸ ਰੇਟ ਦੇ ਹਿਸਾਬ ਤੇ ਗੱਲਬਾਤ ਕਰ ਲਿਓ। ਜੇ ਦੋ ਚਾਰ ਪੰਜ ਦਿਨ ਰੁਕਦਾ ਪਸ਼ੂ ਤਾਂ ਫਿਰ ਕੀਮਤ ਜਿਹੜੀ ਬਾਈ ਰੱਖੂਗਾ ਉਹ ਤੁਸੀਂ ਫੋਨ ਤੇ ਪੁੱਛ ਸਕਦੇ ਹੋ। ਸੋ ਅੱਜ ਸਤਾਰਾਂ ਅਗਸਤ ਨੂੰ ਵੀਡੀਓ ਤੁਹਾਨੂੰ ਜਿਹੜੀ ਇਹ ਬਣ ਰਹੀ ਹੈ, ਸਤਾਰਾਂ ਜਾਂ ਅਠਾਰਾਂ ਨੂੰ ਤੁਸੀਂ ਦੇਖੋਗੇ, ਉਹਦੇ ਹਿਸਾਬ ਤੇ ਤੁਸੀਂ ਗੱਲਬਾਤ ਕਰ ਲਿਓ। ਸੋ ਇਹ ਮੱਝ ਦੱਸੋ ਪੰਜਵੇਂ ਨੰਬਰ ਤੇ ਬਾਈ ਦੀ ਬੱਧੀ ਵੀ ਹੈ। ਇਹ ਤੋਂ ਬਾਅਦ ਤੁਹਾਨੂੰ ਇੱਕ ਮੈਂ ਬੂਰੀ ਮੱਝ ਦਿਖਾਉਣੀ ਹੈ। ਹਵਾਨਾ ਇਹ ਹੁਣ ਵੀ ਚੰਗਾ ਬਣਾ ਰਹੀ ਹੈ। ਸੋ ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ, ਚੰਗੇ ਸਟਰਕਚਰ ਦੀ ਮੱਝ ਆ ਦੋਸਤੋ। ਅਮਰਤ ਬਾਈ, ਜਿਹੜੀ ਇੱਕ ਬੂਰੀ ਮੱਝ ਆਪਣੇ ਕੋਲ ਵਿਕਰੀ ਵਾਸਤੇ ਕਿੰਨੇ ਦਿਨ ਲੈਂਦੀ ਹੈ?
ਹਾਂਜੀ, ਇਹ ਪੰਦਰਾਂ ਦਿਨ ਦੀ ਕੱਚੀ ਹੈ ਬਾਈ ਜੀ।
ਠੀਕ ਹੈ। ਅੱਛਾ ਇੱਕ ਗੱਲ, ਤੁਹਾਡਾ ਵਪਾਰ ਦਾ ਕੰਮ ਆ, ਵੈਸੇ ਪਸ਼ੂ ਪਹਿਲਾਂ ਕਾਫੀ ਰੱਖੇ ਆ, ਕਈ ਵਾਰ ਘਰੇਲੂ ਬੰਦਾ ਪਸ਼ੂ ਤਾਂ ਪਸੰਦ ਕਰ ਲੈਂਦਾ ਪਰ ਉਹਨੂੰ ਇਹ ਡਰ ਜਿਹਾ ਰਹਿੰਦਾ ਵੀ ਕੋਈ ਪਸ਼ੂ ਪਿੱਛਾ ਪੁੱਛਾ ਨਾ ਦਿਖਾਉਂਦਾ ਹੋਵੇ।
ਹਾਂਜੀ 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 ਬਾਈ ਜੀ, ਪਿੱਛੇ ਦੀ ਗਾਰੰਟੀ ਸਾਰੀਆਂ ਮਹੀਆਂ ਦੀ, ਕਿਸੇ ਦੇ ਜੇਰ ਹੋਵੇ, ਜਿਹੜੀ ਸੂਈ ਵੀ ਆ ਉਹਦੀ ਜ਼ਿੰਮੇਵਾਰੀ ਆਪਣੀ, ਇਹ ਦੋਨਾਂ ਚੀਜ਼ਾਂ ਦੀ ਜ਼ਿੰਮੇਵਾਰੀ ਹੋਊਗੀ।
ਹੂੰ ਠੀਕ ਹੈ, ਠੀਕ ਹੈ। ਅੱਛਾ ਬਾਈ, ਬੂਰੀ ਦਾ ਰੇਟ ਕੀ ਰਹਿਣਾ?
ਹਾਂਜੀ। ਬੂਰੀ ਦਾ ਰੇਟ ਬਾਈ ਜੀ ਅੱਜ ਦਾ ਇੱਕ ਲੱਖ ਪੰਜ ਹਜ਼ਾਰ ਜੈਸ ਨੋ ਆ ਜੀ।
ਠੀਕ ਹੈ, ਖੋਲ ਨਹੀਂ ਬਾਈ। ਸੋ ਦੋਸਤੋ ਹੈ ਤਾਂ ਪੰਦਰਾਂ ਦਿਨਾਂ ਦੀ ਕੱਚੀ, ਮੁੱਲ ਅੱਜ ਦਾ ਇੱਕ ਲੱਖ ਤੇ ਪੰਜ ਹਜ਼ਾਰ ਹੈ। ਤਿਆਰੀ 'ਚ ਜਦੋਂ ਮੱਝ ਆ ਗਈ, ਹਵਾਨਾ ਜਦੋਂ ਪੂਰਾ ਭਰ ਗਈ, ਉਦੋਂ ਰੇਟ ਵੱਧ ਘੱਟ ਹੋ ਸਕਦਾ। ਬਾਕੀ ਜੇ ਕੋਈ ਵੀਰ ਸੰਭਾਲ ਸਕਦਾ, ਜੋ ਚੀਜ਼ ਦਾ ਡਰ ਹੁੰਦਾ ਕਈ ਵਾਰ ਵੀ ਸ਼ਾਇਦ ਪਸ਼ੂ ਪਿੱਛਾ ਪੁੱਛਾ ਨਾ ਭਾਰਾ ਦਿਖਾਉਂਦਾ ਹੋਵੇ, ਤਾਂ ਉਹ ਗੱਲ ਤਾਂ ਵੀਡੀਓ 'ਚ ਐਡ ਕਰਤੀ ਸੀ। ਉਹ ਬਾਈ ਨੇ ਪੈਸੇ ਪਹਿਲਾਂ ਹੀ ਦੱਸਤਾ ਸੀ ਵੀ ਇਹ ਆਪਣੀ ਗਾਰੰਟੀ ਹੈ, ਤਾਂ ਮੈਂ ਉਹਨੂੰ ਕੁਐਸਚਨ ਦੇ ਰੂਪ 'ਚ ਹੀ ਤੁਹਾਡੇ ਸਾਹਮਣੇ ਲੈ ਆਂਦਾ।
ਇੱਕ ਲੱਖ ਤੇ ਪੰਜ ਹਜ਼ਾਰ। ਝੋਟੀ ਸੋਹਣੀ ਆ ਦੋਸਤੋ, ਬਾਕੀ ਬਰੀਕ ਚਮੜੀ ਦੀ ਹੈ। ਜਿਹਨੂੰ ਜਚੇ ਤਾਂ ਉਹ ਗੱਲਬਾਤ ਵੀਰ ਨਾਲ ਕਰ ਲੂਗਾ। ਆ ਕੇ ਜ਼ਰੂਰ ਦੇਖੋ। ਅੱਗੋਂ ਹਵਾਨਾ ਪਹਿਲਾਂ ਪਸ਼ੂ ਭਰਨਾ ਸ਼ੁਰੂ ਕਰਦਾ ਹੁੰਦਾ, ਪਿੱਛੋਂ ਹਵਾਨਾ ਨੇੜ ਆਇਆ ਬਣਾਉਂਦਾ। ਸੋ ਇਹ ਹਜੇ ਪੰਦਰਾਂ ਦਿਨਾਂ ਦੀ ਕੱਚੀ ਬੂਰੀ ਮੱਝ ਹੈ। ਲਿਆ ਬਾਈ, ਸੋਹਣੇ ਢਾਂਚੇ ਦੀ ਹੈ। ਜਿਹਨੂੰ ਬੂਰੀ ਦਾ ਸ਼ੌਂਕ ਹੈ ਤਾਂ ਉਹ ਜ਼ਰੂਰ ਸੋਚ ਸਕਦਾ ਵੀ ਤੁਹਾਡੇ ਲਈ ਇਹ ਪੜਤੇਮੰਦ ਜਿਹੜਾ ਉਹ ਸੌਦਾ ਹੈ। ਜੇ ਫਾਇਦੇ 'ਚ ਲੱਗਦਾ ਤਾਂ ਸੰਪਰਕ ਬਾਈ ਨਾਲ ਬਣਾ ਸਕਦੇ ਹੋ। ਚਮੜੀ ਬਿਲਕੁਲ ਬਰੀਕ ਹੈ ਮੱਝ ਦੀ, ਪਤਲੀ ਪੂਛ ਹੈ ਇਹਦੀ ਵੀ। ਹਵਾਨਾ ਅੱਗੋਂ ਬਣਾਉਂਦੀ ਆਉਂਦੀ ਹੈ ਬੰਦ ਬਈ, ਤੇ ਪਿਛਾਂੋਂ ਹਵਾਨਾ ਨੇੜ ਆਇਆ ਪਸ਼ੂ ਜ਼ਿਆਦਾ ਭਰਦਾ ਹੁੰਦਾ, ਖਾਸ ਕਰਕੇ ਮੱਝ ਜਾਂ ਗਾਂ ਕੋਈ ਵੀ ਹੈ। ਸੋ ਦੋਸਤੋ, ਛੇ ਮੱਝਾਂ ਦਿਖਾਤੀਆਂ। ਅਮਰਤ ਬਾਈ, ਗਾਵਾਂ ਤਾਂ ਵੈਸੇ ਮੇਰੇ ਖਿਆਲ ਚ ਘੱਟ ਹੀ ਲੈਨੇ ਆਪਾਂ ਹਨਾ?
ਹਾਂਜੀ ਬਾਈ ਜੀ।
ਇਹ ਗਾਂ ਜਿਹੜੀ ਅੱਜ ਆਪਾਂ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂਈ?
ਇਹ ਪਲੂਣ ਬੱਸੀ ਹੋਈ ਹੈ ਜੀ।
ਠੀਕ ਹੈ, ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹ ਰਾਤ ਦੀ ਵੀ ਸੂਈ ਹੈ ਜੀ।
ਰਾਤ ਦੀ ਸੂਈ ਹੈ।
ਹਾਂਜੀ।
ਬੱਚਾ ਕੀ ਦਿੱਤਾ ਬਾਈ ਇਹਨੇ?
ਬੱਚਾ ਮੇਲ ਆ ਜੀ ਇਹਦੇ ਨਾਲ।
ਇਹਦੇ ਨਾਲ ਮੇਲ ਕਾਫ ਹੈ।
ਹਾਂਜੀ।
ਠੀਕ ਹੈ। ਅੱਛਾ, ਇਹਦਾ ਡਿਮਾਂਡ ਇਹਦੀ ਕੀ ਰੱਖਾਂਗੇ ਆਪਾਂ, ਰੇਟ ਕੀ ਰੱਖਦੇ ਹਾਂ?
ਇਹਦਾ ਨੱਬੇ ਹਜ਼ਾਰ ਜੀ।
ਠੀਕ ਹੈ, ਖੋਲੀ ਬਾਈ। ਸੋ ਦੋਸਤੋ, ਸੂਆ ਪਹਿਲਾ, ਸੂਈ ਰਾਤ ਹੀ ਹੈ, ਨੱਬੇ ਹਜ਼ਾਰ ਡਿਮਾਂਡ ਆ ਤੇ ਵੱਛੇ ਨੂੰ ਇਹਨੇ ਜਨਮ ਦਿੱਤਾ। ਸੋ ਦੋਸਤੋ, ਦੇਖ ਸਕਦੇ ਹੋ ਤੁਸੀਂ ਇਹਦੀ ਤਿਆਰੀ, ਰਾਤ ਦੀ ਇਹ ਸੂਈ ਵੀ ਹੈ। ਥੋੜੀ ਬਹੁਤ ਭਲੂਣ ਹਵਾਨੇ ਦੇ ਉੱਤੇ ਹਜੇ ਹੈਗੀ ਹੈ। ਬੈਠਣ ਉੱਠਣ ਨਾਲ ਕਈ ਵਾਰਾਂ ਥੋੜੀ ਬਹੁਤ ਇੱਕ ਪਾਸੇ ਵੀ ਦਿਸਣ ਲੱਗ ਜਾਂਦੀ। ਵੈਸੇ ਪੱਧਰ ਜਿਹਾ ਹਵਾਨਾ ਹੈ, ਥਣ ਬਰਾਬਰ ਹੈ, ਸੋਹਣੇ ਹੈ। ਰਾਤ ਦੀ ਸੂਈ, ਪਹਿਲਾ ਸੂਆ ਇਹ ਗਾਂ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ। ਜਿਹਨੂੰ ਪਸੰਦ ਆਵੇ ਤਾਂ ਇਹਦਾ ਰੇਟ ਨੱਬੇ ਹਜ਼ਾਰ ਬਾਈ ਨੇ ਰੱਖਿਆ। ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ, ਬਣਾਵਟ ਇਹਦੀ ਦੇਖ ਲਓ, ਤੇ ਇਹਦੇ ਨਾਲ ਬੱਚਾ ਮੇਲ ਕਾਫ ਹੈ, ਇਹਨੇ ਵੱਛੇ ਨੂੰ ਜਨਮ ਦਿੱਤਾ ਹੋਇਆ। ਉਹ ਇਹਦੇ ਅੱਗੇ ਹੀ ਬੈਠਾ ਸੀਗਾ। ਜਰਸੀ ਨਸਲ ਦਾ ਸ਼ਾਇਦ ਹੋਊਗਾ, ਕਿਸੇ ਵੀਰ ਨੇ ਜਰਸੀ ਸੀਮਨ ਲਵਾਇਆ ਹੋਣਾ। ਸੋ ਵੈੜ ਇੱਕ ਹੀ ਸੀਗੀ।
ਬਾਈ ਇਹ ਜਮਾ ਸਾਫ ਆ ਜੀ ਸਵੇਰ ਦੀ ਕਰੀ ਵੀ।
ਅੱਛਾ, ਇਹ ਵੀ ਸਾਰੀ ਚੋਈ ਵੀ?
ਹਾਂ, ਸਾਰੀ ਚੋਈ ਵੀ ਹੈਗੀ, ਭਲਾਂ ਕਰਕੇ ਜਮਾ ਸਾਫ ਹੀ ਕਰਤੀ ਸੀਗੀ।
ਠੀਕ ਹੈ, ਠੀਕ ਹੈ। ਉਹ ਸੀਲ ਸ਼ਰੀਫ ਹੈ ਵੀ ਸੁਭਾਅ?
ਹਾਂਜੀ, ਬਹੁਤ ਸਾਫ, ਸਾਊ ਸੀਲ ਆ ਜੀ।
ਠੀਕ ਹੈ, ਓਕੇ, ਬੰਦ ਬਈ। ਸੋ ਦੋਸਤੋ, ਸਾਊ ਸ਼ਰੀਫ ਫੁੱਲ ਹੈ, ਸੁਭਾਅ ਦੀ, ਦੁੱਧ ਚਵਾਈ ਦੇ ਵਿੱਚ ਠੰਡੀ ਹੈ। ਇਹ ਤੋਂ ਬਿਨਾਂ ਦੋਸਤੋ ਮੱਝਾਂ ਮੈਂ ਦੁਬਾਰਾ ਫਿਰ ਦੱਸ ਦਿਆਂ ਵੀ ਛੇ ਨਗ ਮੱਝਾਂ ਦੇ ਤੇ ਇੱਕ ਗਾਂ, ਤੁਹਾਨੂੰ ਟੋਟਲ ਸੱਤ ਪਸ਼ੂ ਦਿਖਾਤੇ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।